ਪੰਜਾਬ ਦੇ ਨਾ ਬਹੁਤੇ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਪੈਣੀ ਸ਼ੁਰੂ ਹੋ ਗਈ ਆ। ਆਪਾਂ ਜਦੋਂ ਸਫ਼ਰ ਕਰਦੇ ਹਾਂ ਆਪਣੀ ਗੱਡੀ ਦੇ ਵਿੱਚ ਤਾਂ ਆਪਾਂ ਨੂੰ ਅੱਗੇ ਕੁਛ ਵੀ ਦਿਖਾਈ ਨਹੀਂ ਦਿੰਦਾ, ਕਿਉਂਕਿ ਧੁੰਦ ਦੇ ਨਾਲ ਨਾ ਆਪਣੇ ਸ਼ੀਸ਼ੇ ਦੇ ਅੱਗੇ ਬਾਰ-ਬਾਰ ਇੱਕ ਧੁੰਦ ਜਿਹੀ ਜੰਮ ਜਾਂਦੀ ਆ, ਪਾਣੀ ਜਿਹਾ ਜੰਮ ਜਾਂਦਾ ਅਤੇ ਆਪਾਂ ਨੂੰ ਗੱਡੀ ਅੱਗੇ ਚਲਾਉਣੀ ਮੁਸ਼ਕਲ ਹੋ ਜਾਂਦੀ ਆ ਅਤੇ ਇਹੀ ਆਪਣੇ ਐਕਸੀਡੈਂਟ ਦਾ ਕਾਰਨ ਬਣਦੀ ਹੈ। ਕਿਉਂਕਿ ਜਿਹੜੇ ਗੱਡੀਆਂ ਵਾਲੇ ਵੀਰ ਨੇ ਅਕਸਰ ਨਾ ਮੁਲਾਜ਼ਮ ਵੀਰ ਰੋਜ਼ਾਨਾ ਉਹਨਾਂ ਨੂੰ ਸਫ਼ਰ ਕਰਨਾ ਪੈਂਦਾ। ਸਿਆਲਾਂ ਦੇ ਵਿੱਚ ਹਰ ਬੰਦਾ ਮੋਟਰਸਾਈਕਲ ਜਾਂ ਸਕੂਟਰ ਦੇ ਉੱਪਰ ਸਫ਼ਰ ਨਹੀਂ ਕਰ ਸਕਦਾ, ਕਿਉਂਕਿ ਠੰਡ ਹੀ ਇੰਨੀ ਵੱਧ ਗਈ, ਧੁੰਦ ਹੀ ਇੰਨੀ ਪੈਣ ਲੱਗ ਗਈ ਅਤੇ ਹਰ ਬੰਦਾ ਚਾਹੁੰਦਾ ਵੀ ਮੈਂ ਆਪਣੀ ਗੱਡੀ ਦੇ ਵਿੱਚ ਜਾਵਾਂ। ਆਪਾਂ ਗੱਡੀ ਦੇ ਸ਼ੀਸ਼ੇ ਦੇ ਉੱਪਰ ਧੁੰਦ ਜੰਮਣ ਤੋਂ ਰੋਕਣ ਵਾਸਤੇ ਕਰਨਾ ਕੀ ਹੈ, ਇੱਕ ਲੈਣਾ ਆਲੂ। ਆਲੂ ਆ ਨਾ ਜਿਹੜਾ ਇਕੱਲਾ ਪਕੌੜੇ ਬਣਾਉਣ ਦੇ ਕੰਮ ਨਹੀਂ ਆਉਂਦਾ, ਇਹ ਤੁਹਾਡੀ ਜਾਨ ਵੀ ਬਚਾ ਸਕਦਾ। ਆਲੂ ਲੈ ਕੇ ਨਾ ਆਪਾਂ ਨੂੰ ਵਿਚਾਲੋਂ ਲੰਬੇ ਆਕਾਰ ਦੇ ਵਿੱਚ ਕੱਟ ਲੈਣਾ, ਜਿਵੇਂ ਮੈਂ ਵੀਡੀਓ ਦੇ ਵਿੱਚ ਦਿਖਾਇਆ ਤੁਹਾਨੂੰ। ਕੱਟ ਕੇ ਆਪਾਂ ਗੱਡੀ ਦੇ ਅਗਲੇ ਸ਼ੀਸ਼ੇ ਦੇ ਉੱਪਰ ਚੰਗੀ ਤਰ੍ਹਾਂ ਰਗੜਨਾ ਇਹਨੂੰ। ਪਹਿਲਾਂ ਮੈਂ ਤੁਹਾਨੂੰ ਅੱਧੇ ਸ਼ੀਸ਼ੇ ਦੇ ਉੱਪਰ ਰਗੜ ਕੇ ਦਿਖਾਊਂਗਾ ਤੇ ਪਾਣੀ ਪਾ ਕੇ ਦਿਖਾਊਂਗਾ, ਦੇਖਿਓ ਵੀ ਇਹ ਤਜਰਬਾ ਕਿੰਨਾ ਕਾਰਗਰ ਸਾਬਤ ਹੁੰਦਾ। ਮੈਂ ਅੱਧੇ ਸ਼ੀਸ਼ੇ ਦੇ ਉੱਪਰ ਆਲੂ ਘਸਾਇਆ। ਆਲੂ ਘਸਾਉਣ ਤੋਂ ਬਾਅਦ ਇਹਦੇ ਉੱਪਰ ਅਸੀਂ ਪਾਵਾਂਗੇ ਪਾਣੀ। ਦੇਖਿਓ, ਪਾਣੀ ਦਾ ਇੱਕ ਵੀ ਤੁਪਕਾ ਨਾ ਸ਼ੀਸ਼ੇ ਦੇ ਉੱਪਰ ਨਹੀਂ ਖੜੂਗਾ ਅਤੇ ਜਿਹੜਾ ਬਾਕੀ ਰਹਿੰਦਾ ਸ਼ੀਸ਼ਾ ਉਹਦੇ ਉੱਪਰ ਪਾਣੀ ਕਿਵੇਂ ਜੰਮ ਜੂਗਾ, ਤੁਪਕੇ ਕਿਵੇਂ ਖੜ੍ਹੇ ਰਹਿਣਗੇ। ਆ ਦੇਖੋ, ਮੈਂ ਹੁਣ ਇਹਦੇ ਉੱਪਰ ਪਾਣੀ ਪਾਉਣ ਲੱਗਿਆ ਅਤੇ ਵੀਡੀਓ ਦੇ ਵਿੱਚ ਤੁਸੀਂ ਪੂਰੇ ਧਿਆਨ ਨਾਲ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਵੀ ਕਰ ਦਿਓ, ਕਿਉਂਕਿ ਜਿਹੜਾ ਨੁਕਤਾ ਅਸੀਂ ਤੁਹਾਡੇ ਤੱਕ ਲੈ ਕੇ ਆਉਣੇ ਨੇ ਉਹ ਸਾਡਾ ਅਜਮਾਇਆ ਨੁਕਤਾ ਹੁੰਦਾ। ਦੇਖੋ, ਇੱਧਰਲੀ ਸਾਈਡ 'ਤੇ ਬਿਲਕੁਲ ਪਾਣੀ ਦੀ ਤੁਹਾਨੂੰ ਇੱਕ ਵੀ ਤੁਪਕਾ ਨਹੀਂ ਮਿਲੂ ਜਿਹਤੇ ਅਸੀਂ ਆਲੂ ਘਸਾਇਆ। ਸ਼ੀਸ਼ਾ ਐਨ ਪੂਰਾ ਵਧੀਆ ਕਲੀਅਰ ਪਾਣੀ ਦੀ ਤਰ੍ਹਾਂ ਹੋ ਗਿਆ। ਅਤੇ ਇੱਧਰ ਆ ਦੇਖੋ, ਬਰੀਕ ਬਰੀਕ ਤੁਪਕੇ ਜੰਮ ਜਾਂਦੇ ਨੇ। ਅਤੇ ਹੁਣ ਆਪਾਂ ਸਾਰੇ ਸ਼ੀਸ਼ੇ ਦੇ ਉੱਪਰ ਆਲੂ ਘਸਾ ਦੇਣਾ। ਤੁਸੀਂ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਦੂਰ ਗੱਡੀ ਲੈ ਕੇ ਜਾਣੀ ਆ, ਤੁਹਾਡੇ ਸ਼ੀਸ਼ੇ ਦੇ ਉੱਪਰ ਬਿਲਕੁਲ ਵੀ ਫੋਗ ਨਹੀਂ ਜੰਮੂ। ਇਹਨੂੰ ਆਪਾਂ ਸਾਈਡ ਸ਼ੀਸ਼ਿਆਂ ਦੇ ਉੱਪਰ ਵੀ ਘਸਾ ਦੇਣਾ, ਕਿਉਂਕਿ ਸਾਈਡ ਸ਼ੀਸ਼ੇ ਜਿਹੜੇ ਆਪਾਂ ਨੂੰ ਨਾ ਧੁੰਦ ਦੇ ਵਿੱਚ ਬਹੁਤ ਕੰਮ ਕਰਦੇ ਨੇ। ਆਪਾਂ ਨੂੰ ਪਿੱਛੋਂ ਆਉਣ ਜਾਣ ਵਾਲੀ ਗੱਡੀ ਦੇ ਵਿੱਚ ਤਾਂ ਪਤਾ ਲੱਗ ਜਾਂਦਾ ਵੀ ਕਿਹੜੀ ਗੱਡੀ ਆਪਣੇ ਪਿੱਛੋਂ ਆ ਰਹੀ ਹੈ। ਇੱਕ ਆਲੂ ਨਾ ਤੁਹਾਡੀ ਸਾਰੇ ਪਰਿਵਾਰ ਦੀ ਜ਼ਿੰਦਗੀ ਬਚਾ ਸਕਦਾ, ਜਾਨ ਬਚਾ ਸਕਦਾ। ਇਹ ਤਰੀਕਾ ਤੁਸੀਂ ਗੱਡੀ ਨੂੰ ਤੋਰਨ ਤੋਂ ਪਹਿਲਾਂ ਜ਼ਰੂਰ ਵਰਤ ਲਿਆ ਕਰੋ। ਇੱਕ ਵਾਰੀ ਵਰਤ ਕੇ ਇਹ ਦੋ ਤਿੰਨ ਦਿਨ ਕੰਮ ਕਰਦਾ। ਇਹ ਅਸੀਂ ਆਪਣੀ ਗੱਡੀਆਂ ਦੇ ਉੱਪਰ ਅਜਮਾ ਕੇ ਜਦੋਂ ਵੀ ਅਸੀਂ ਜਾਣਾ ਇਸ ਤਰ੍ਹਾਂ ਹੀ ਗੱਡੀ ਤੋਰਦੇ ਹਾਂ। ਬਹੁਤ ਹੀ ਵਧੀਆ ਨੁਕਤਾ। ਵੀਡੀਓ ਨੂੰ ਵੱਧ ਤੋਂ ਵੱਧ ਭਰਾਵਾਂ ਤੱਕ ਸ਼ੇਅਰ ਕਰ ਦਿਓ ਅਤੇ ਅਗਲੀ ਵੀਡੀਓ ਅਸੀਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਲਾਈਟਾਂ ਬਾਰੇ ਵੀ ਕਿਹੜੀ ਲਾਈਟ ਧੁੰਦ ਦੇ ਵਿੱਚ ਕਿੰਨੀ ਕੰਮ ਕਰਦੀ ਹੈ, ਕੀ ਕੀ ਆਪਣੀਆਂ ਪਰੇਸ਼ਾਨੀਆਂ ਜਾਂ ਸਾਵਧਾਨੀਆਂ ਆਪਾਂ ਨੂੰ ਧੁੰਦ ਦੇ ਵਿੱਚ ਗੱਡੀ ਚਲਾਉਂਦੇ ਸਮੇਂ ਰੱਖਣੀਆਂ ਚਾਹੀਦੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।